ਸਾਡਾ ਵੀਰ ਕਿੰਦਰ ਪੰਡਤ ਜੀ ਗਿਫਟ ਗੱਡੀ ਕਹਿੰਦੇ ਦੇ ਦੀ। ਲਾ ਜੀ ਆ ਪਹਿਲੀ ਰੇਡ ਮੇਰੇ ਵੀਰੋ, ਕਿ ਕੋਈ ਕਹਿੰਦਾ ਆ ਜਿੱਤੂ, ਕੋਈ ਕਹਿੰਦਾ ਆ ਜਿੱਤੂ, ਸ਼ੱਕ ਤੇ ਪੈਣੀ ਹੈ ਜੱਸੀ ਭਾਜੀ, ਅਥੀਨਾ ਦਾ ਕਬੱਡੀ ਕੱਪ ਧੱਕ ਤੇ ਪੈਣੀ ਹੈ। ਪ੍ਰਧਾਨ ਦਲਜੀਤ ਸਿੰਘ ਜੀ ਮੁਬਾਰਕਬਾਦ ਹੈ, ਪਹਿਲਾ ਉਪਰਾਲਾ ਕਾਮਯਾਬ ਹੈ, ਪਹਿਲੀ ਰੇਡ ਪੈ ਗਈ ਹੈ। ਉਹ ਕਰਨ ਆ ਗਿਆ ਕਿ ਕਿਸ਼ੋਰ ਵਾਲਾ, ਉਹ ਡੀਸੀ ਹੈ, ਉਹ ਮਲਿਕ ਮਾਨ ਹੈ, ਉਹ ਨਾਲ ਕਹਿੰਦੇ ਸ਼ਾਹਪੁਰੀਆ ਸੁਨੀਲ। ਕੌਣ ਰੋਕਦਾ ਇਸ ਗੱਭਰੂ ਨੂੰ? ਟੱਕਰ ਟੱਕਰ ਟੱਕਰ, ਹਾਏ ਓਏ ਹਾਏ ਓਏ, ਕਰਨ ਨਹੀਂ ਰੀਸਾਂ ਤੇਰੀਆਂ, ਇਹ ਕਰਨ ਹੈ, ਇਹ ਘੁੰਮਸ਼ੋਰੀਆ ਕਰਨ ਹੈ। ਡੀਜੇ ਚੰਦੀ ਵੱਡਾ ਧੰਨਵਾਦ ਆ। ਉੱਧਰ ਸਾਡਾ ਵੀਰ ਸੋਨੀ ਭਾਰਦਵਾਜ ਕਹਿੰਦੇ ਘੜੀਆਂ ਲੈ ਆ, ਕਹਿੰਦਾ ਡੀਜੇ ਚੰਦੀ ਰਤੂ ਸਟੂਡੀਓ ਤੇ ਪਵਨ ਜੱਸਲ ਤੇ ਸਾਰੀ ਜੇਤੂ ਟੀਮ ਨੂੰ ਦਿੱਤੀਆਂ ਜਾਣਗੀਆਂ। ਆ ਜੱਸੀ ਵਾਸੀ ਆ ਗਿਆ ਸੁੱਖਾ ਰਾਜੇ ਵਾਲੀਆ। ਇਹ ਹਰ ਇੱਕ ਰੇਡ ਕਹਿੰਦੇ ਦੀ ਪਿਆਰ ਉਹਦੀ ਹੋਵੇਗੀ ਵਿਕਾਸ ਗੁੱਜਰ ਵੱਲੋਂ ਤੇ ਰਾਜੂ ਚਾਲ ਸੋਨੂ ਰਾਮੇ ਬਲਵੀਰ ਸਪੀਡਰ ਵੱਲੋਂ ਵੀਹ ਹਜ਼ਾਰ ਦੀ ਰੇਡ ਹੈ। ਜੇ ਰੇਡ ਰਿਹਾ ਕਾਲਾ ਕਾਲਾ ਛੋਟਾ ਕਾਲਾ ਵੱਡਾ ਕਾਲਾ ਸੋਨੀ ਭਾਰਦਵਾਜ ਔਰ ਇਹ ਟੱਕਰ ਆਓ। ਹਾਂਜੀ ਪੁਆਇੰਟ ਮੀਤ ਗੁਰਦਾਸਪੁਰੀਆ ਕਹਿੰਦਾ ਜਿਹੜਾ ਉਹ ਹਿੰਦੇ ਭਾਣੋ ਲੰਗੇ ਵਾਲੇ ਦਾ। ਇਹ ਪੁਆਇੰਟ ਜਿਹੜਾ ਬਾਬਾ ਜੀ ਸਟਾਪਰ ਦਾ ਹੈ। ਇਹ ਪੁਆਇੰਟ ਕਿਹਦਾ? ਸਟਾਪਰ ਦਾ। ਓਕੇ ਗੁੱਡ। ਆ ਆ ਗਿਆ ਜੋਗੀ, ਕਿ ਜੋਗੀ ਉੱਤਰ ਪਹਾੜੋਂ ਆਏ ਚਰਖੇ ਦੀ ਹੂਕ ਸੁਣ ਕੇ। ਉਹ ਗਰੀਸ ਵਾਲਿਓ ਨਜ਼ਾਰਾ ਆਉਂਦਾ ਕਿ ਨਹੀਂ? ਬੱਲੇ ਬੱਲੇ ਹੋਈ ਹੈ ਸਾਰੀ ਗੁਰੂ ਘਰ ਟਾਵਰੇ ਦੀ ਪ੍ਰਬੰਧਕ ਕਮੇਟੀ। ਸੋਨੀ ਭਾਰਦਵਾਜ ਜੀ ਹੁਣ ਪਿੱਛੇ ਪਿੱਛੇ ਹੋ ਜਾ ਮਾੜਾ ਜਿਹਾ। ਆ ਜੋਗੀ ਤੇ ਡੀਸੀ, ਡੀਸੀ ਤੇ ਜੋਗੀ, ਜੋਗੀ ਤੇ ਡੀਸੀ, ਆ ਜੋਗੀ ਤੇ ਡੀਸੀ, ਡੀਸੀ ਤੇ ਜੋਗੀ। ਆ ਬੱਲੇ ਲੱਗਦਾ ਹੋਇਆ ਜੋ ਚਿੱਟੀ ਵਾਲੇ ਬਿੰਦਰ ਦੇ ਵੀਹ ਹਜ਼ਾਰ ਦਾ ਹਰ ਇੱਕ ਜੱਫਾ ਸੋਨੀ ਭਾਰਦਵਾਜ ਵੱਲੋਂ ਹੋਵੇਗਾ। ਥੋੜੀ ਜਿਹੀ ਹੈਲੇ ਹੈਲੇ ਸੈਂਟੀ ਕੀ ਹੋ ਗਿਆ? ਥੋੜੀ ਜਿਹੀ ਚੱਕ ਪਈ। ਹਾਂਜੀ ਆਰੋ ਬੱਲੇ ਬੱਲੇ ਹੋਈ ਪਈ ਆ। ਹਾਂ ਕਹਿੰਦੇ ਰੇਡ ਪਾਉਣ ਲਈ ਹੈਪੀ ਬਲੇਰਾ ਵਾਲਾ ਮੇਰੇ ਵੀਰੋ, ਹੈਪੀ ਦੀ ਟੱਕਰ ਆ ਉਂਗਲ ਦੱਸਦੀ ਆ। ਇਹ ਹੈਪੀ ਬਲੇਰਾ ਵਾਲਾ ਮੇਰੇ ਵੀਰੋ, ਇਹ ਫਰਾਂ ਫਰਾਂਸ ਵਾਲਾ ਹੈਪੀ, ਸਪੇਨ ਵਾਲਾ ਕਿ ਫਰਾਂਸ ਵਾਲਾ? ਹਾਂਜੀ ਹਾਂਜੀ ਸਪੇਨ ਵਾਲਾ ਹੈਪੀ ਹੈ। ਇੱਧਰ ਸਾਡਾ ਵੀਰ ਬਹੁਤ ਸਾਰਾ ਵੀਰ ਆ ਟੱਕਰ ਮਲਿਕ ਮਾਨ ਤੇ ਕਰਨ ਆਏ ਹਾਏ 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 ਕਰਨ ਆਇਆ ਪਿਆਰ ਦੇ ਨਾਲ। ਮਲਿਕ ਪਿਆਰ ਨਾਲ ਕੋਈ ਗੱਲ ਨਹੀਂ, ਭਰਾ ਆ, ਖੜਕਾ ਦੜਕਾ ਕਰਨਾ ਪਰ ਪਿਆਰ ਦੇ ਨਾਲ ਕਰਨਾ, ਕੋਈ ਚੱਕਰ ਹੀ ਕੋਈ ਨਹੀਂ, ਕੋਈ ਟੈਨਸ਼ਨ ਨਹੀਂ। ਆਹ ਕੌਣ ਆ ਗਿਆ? ਇਹ ਰਾਜੇ ਵਾਲੀਆ ਸੁੱਖਾ ਆ ਗਿਆ। ਐ ਨੂੰ ਕਦੇ ਪੋਲੇ ਪੋਲੇ ਪੰਪ ਧਰਦਾ, ਬੱਲੇ ਬੱਲੇ ਕਰਾ ਰਿਹਾ। ਉਹ ਲਸਾੜੇ ਵਾਲਿਆ, ਉਹ ਕਿੰਦਿਆ, ਉਹ ਸੇਠੀ ਤੇ ਚਿੱਟੀ ਵਾਲਿਆ ਪਰ ਦੇ ਦਿਆ ਟੱਕਰ ਵੀ ਹਿੰਦੇ ਭਾਣੋ ਲੰਗੇ ਵਾਲੇ ਨਾਲ ਹੋ ਗਈ ਆ। ਵੀਹ ਹਜ਼ਾਰ ਤੇਰੇ ਲਈ ਸੁੱਖਿਆ। ਹਾਂਜੀ, ਕਾਲੇ ਵੱਲੋਂ ਸਾਡਾ ਵੀ ਛੋਟਾ ਕਾਲਾ, ਵੱਡਾ ਕਾਲਾ ਤੇ ਸਵੀਡਨ ਬਲਵੀਰ ਤੇ ਸੋਨੂ ਰਾਮੇ ਤੇ ਰਾਜੂ ਭਾਜੀ ਜੇ ਵੀ ਹੋ ਤੇ ਮੈਨੂੰ ਕਰੋ ਬੇਲਾ। ਆ ਜੋਗੀ ਆ ਗਿਆ, ਜੋਗੀ ਦੀ ਰੇਡ ਹੈ, ਇੱਕ ਕੰਨੀ ਡੀਸੀ ਹੈ, ਨਾਲ ਮਲਿਕ ਮਾਨ ਹੈ, ਨਾਲ ਮੇਰੇ ਵੀਰੋ ਇਹ ਆ ਸੁਨੀਲ ਸ਼ਾਹਪੁਰੀਆ, ਆ ਡੀਸੀ ਜੋਗੀ, ਡੀਸੀ ਜੋਗੀ, ਜੋਗੀ, ਡੀਸੀ ਡੀਸੀ ਜੋਗੀ। ਹਾਏ ਹਾਏ ਓ ਜੋਗੀ ਤੇਰੀਆਂ ਖੇਡ ਐ ਆ ਦਿੱਲੀ, ਇਹ ਸ਼ੇਰ ਹੈ। ਐਦਾਂ ਭੰਗੜੇ ਉਹ ਕਿੱਦਾਂ ਟਾਵਰਸ ਵਾਲੇ ਭੰਗੜੇ ਪੈਂਦੇ ਕਿ ਨਹੀਂ? ਸਵਾਦ ਮੇਰੇ ਪੰਜਾਬੀ ਵੀਰੋ, ਇਹ ਮਾਂ ਖੇਡ ਕਬੱਡੀ ਦਾ ਸਵਾਦ ਹੈ। ਆਰੂ ਮੁਬਾਰਕਬਾਦ ਹੈ ਹੈਪੀ, ਹੈਪੀ ਕਹਿੰਦਾ ਬੱਲੇ ਬੱਲੇ ਹੋਈ ਪਈ ਆ। ਇਹ ਸਾਰੇ ਮਘਾਰੇ ਵਾਲੇ, ਮਾਰਾਥੋਨ ਵਾਲੇ, ਟੂਪੀ ਵਾਲੇ, ਮਨੀਦੀ ਵਾਲੇ, ਅਥੀਨਾ ਵਾਲੇ, ਟੱਕਰ ਹੈਪੀ ਦੇ ਨਾਲ। ਇਹ ਆਏ ਉਹ ਜੈਪਾਲ, ਉਹ ਲਸਾਣੇ ਵਾਲਾ, ਉਹ ਜੈਪਾਲ, ਉਹ ਲਸਾਣੇ ਵਾਲਾ, ਇਹ ਆਏ, ਇਹ ਹੈਪੀ ਹੈ ਮੇਰੇ ਵੀਰੋ ਬਲੇਰਾਂ ਵਾਲਾ। ਡੀਸੀ ਦਾ ਹਰ ਇੱਕ ਜੱਫਾ ਬੱਬੂ ਤੇ ਰਾਜੇ ਵੱਲੋਂ ਦਸ ਹਜ਼ਾਰ ਦਾ ਹੋਵੇਗਾ। ਐਨੂੰ ਬੱਲੇ ਬੱਲੇ ਹੋਈ ਆ। ਸਾਡਾ ਵੀਰ ਗੁਰਮੀਤ ਕਿੰਦੂ ਪਲੀਜ਼। ਹਾਂਜੀ ਹਾਂ, ਜੈਪਾਲ ਦਾ ਵੀ ਹਰ ਇੱਕ ਜੱਫਾ ਬੱਬੂ ਤੇ ਰਾਜੇ ਵੱਲੋਂ ਦਸ ਹਜ਼ਾਰ ਦਾ। ਆਹ ਕਹਿੰਦੇ ਰੇਡ ਮੇਰੇ ਵੀਰੇ, ਉਹ ਕਰਨ ਆ ਗਿਆ ਤੋਂ ਕਿਸ਼ੋਰ ਕਰਨ ਆ ਗਿਆ। ਟੱਕਰ ਡੀਸੀ, ਡੀਸੀ ਤੇ ਕਰਨ, ਕਰਨ ਤੇ ਡੀਸੀ, ਪਰ ਪੁਆਇੰਟ ਇਸ ਵੇਲੇ ਡੀਸੀ ਕਰਨ ਆਪਣੀ ਟੀਮ ਦੇ ਜੋੜਦਾ ਹੋਇਆ ਪਿਆਰ ਦੇ ਨਾਲ। ਹਲਕਾ ਦੜਕਾ ਮਲਿਕ ਮਾਨ ਨਹੀਂ ਆ, ਹਲਕੀ ਜਿਹੀ ਚੋਟ ਮਹਿਸੂਸ ਕਰ ਰਿਹਾ ਡੀਸੀ ਸਾਡਾ ਵੀਰ। ਰੱਬ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਹੈ ਲਈ ਪਿਆਰ ਦੇ ਨਾਲ ਮੇਰਾ ਵੀਰ, ਪਿਆਰ ਦੇ ਨਾਲ, ਪਿਆਰ ਦੇ ਨਾਲ, ਕੋਈ ਚੱਕਰ ਨਹੀਂ, ਭਰਾ ਆ ਸਾਰੇ, ਕਿਉਂਕਿ ਸਾਰੇ ਹੀ ਆਪਾਂ ਮਿਲਣਾ ਵਰਤਣਾ ਬਾਅਦ ਕੋਈ ਨਹੀਂ। ਹੜਕਾ ਦੜਕਾ ਹੁੰਦਾ ਕਿਹਾ ਵੀ ਸ਼ੀਰਾ ਇਹਨੂੰ ਫੀਤੇ ਵਾਲਾ ਸ਼ੀਰਾ ਵੀ ਇਹਨੂੰ ਤਿਆਰੀ 'ਚ ਖੜਾ ਪੂਰਾ ਮੇਰਾ ਭਰਾ, ਵੱਡਾ ਕਿ ਛੋਟਾ ਰੱਬ ਜਾਣਦਾ ਹੈ। ਹਾਂਜੀ, ਬਹੁਤ ਬਹੁਤ ਧੰਨਵਾਦ ਸਾਡੇ ਵੀਰ। ਭਾਈ ਗਰਾਊਂਡ ਖਾਲੀ ਕਰ ਦਿਓ ਵੀਰ। ਆਹ ਸਾਹਮਣੇ ਰੇਡ, ਰੇਡ ਰਾਜੇ ਵਾਲੀ ਆ, ਸੁੱਖਾ ਆ ਗਿਆ ਮੇਰੇ ਵੀਰੋ। ਸੁੱਖੇ ਦੀ ਰੇਡ ਹੈ, ਸੁੱਖੇ ਦੀ ਰੇਡ ਤੇ ਚਾਰ ਨੇ, ਚਾਰੇ ਬਿਲਕੁਲ ਤਿਆਰ ਨੇ। ਹਾਂ ਟੱਕਰ ਹਿੰਦੇ, ਹਿੰਦੇ ਵੀ ਭਾਣੋ ਲੱਗੇ ਵਾਲੇ ਹਿੰਦੇ ਦੇ ਨਾਲ। ਹਾਂ ਰਕਾ ਰੱਖ ਲਿਆ, ਸੁੱਖਾ ਇਕੱਠਾ ਕਰਨਾ ਕਹਿੰਦੇ ਹਿੰਦੇ ਨੇ। ਆਏ ਪੈਂਦੇ ਭੰਗੜੇ, ਆਏ ਹੋਏ ਭੰਗੜੇ ਪੈਂਦੇ ਆ। ਸਵਾਦ ਮਾਂ ਖੇਡ ਕਬੱਡੀ ਦਾ ਆ ਰਿਹਾ। ਆਹ ਕਹਿੰਦੇ ਬੱਲੇ ਬੱਲੇ ਹੋਈ ਆ। ਆਹ ਸਾਹਮਣੇ ਜੋਗੀ ਫੇਰ ਆ ਗਿਆ, ਜੋਗੀ ਫੇਰ ਆ ਗਿਆ, ਫੇਰ ਆ ਗਿਆ। ਆਹ ਟੱਕਰ, ਟੱਕਰ ਸੁਨੀਲ ਸ਼ਾਹਪੁਰੀਏ ਤੇ ਜੋਗੀ ਦੀ, ਜੋਗੀ ਤੇ ਸੁਨੀਲ। ਇਹ ਆਏ, ਇਹ ਓਏ ਓਏ ਪੁਆਇੰਟ ਇਸ ਵੇਲੇ ਜਾਫੀ ਦਾ ਹੈ ਸੁਨੀਲ ਸ਼ਾਹਪੁਰੀਏ ਦਾ। ਖੜਕਾ ਦੜਕਾ ਹੋ ਰਿਹਾ ਕਿ ਨਹੀਂ?
ਮਨਪ੍ਰੀਤ ਗੁਰੇ ਵੱਲੋਂ ਹਰ ਇੱਕ ਜੱਫਾ ਦਸ ਹਜ਼ਾਰ ਹੋਵੇਗਾ ਸੀਨ ਦਾ। ਫੜ ਲਿਓ ਬਾਅਦ ਚ ਪੈਸੇ ਮੇਰਾ ਵੀਰ, ਪੁੱਜਦੇ ਕਰ ਦਿਓ ਮੇਰਾ ਵੀਰ, ਪੁੱਜਦੇ ਕਰ ਦਿਓ। ਜੈਪਾਲ ਦਾ ਹਰ ਇੱਕ ਜੱਫਾ ਇੰਡੀਅਨ ਕਮਿਊਨਿਟੀ ਇੰਡੀਅਨ ਟੀਮ ਵੱਲੋਂ ਵੀਹ ਹਜ਼ਾਰ ਦਾ ਹੋਵੇਗਾ। ਇਹ ਸਾਡੇ ਹਰ ਓਏ ਓਏ ਹਿੰਦਿਆ, ਓ ਹਿੰਦਿਆ, ਪੈ ਗਈ ਜੱਫੀ, ਆ ਜੱਫੀ ਪਈ ਆ। ਸਵਾਦ ਆਇਆ ਕਿ ਨਹੀਂ ਗਰੀਸ ਵਾਲਿਓ? ਉਹ ਬੱਲੇ ਬੱਲੇ ਹੋਈ ਕਿ ਨਹੀਂ? ਓ ਜੱਫੀ ਤੀਹ ਸੈਕਿੰਡ ਬਹੁਤ ਸਮਾਪਤ। ਇਹਨੂੰ ਕਹਿੰਦੇ ਖੜਕਾ ਦੜਕਾ, ਇਹਨੂੰ ਕਹਿੰਦੇ ਆ ਖੜਕਾ ਦੜਕਾ ਹੋ ਰਿਹਾ, ਇਹਨੂੰ ਬੱਲੇ ਬੱਲੇ ਹੋ ਰਹੀ ਹੈ, ਇਹਨੂੰ ਧੰਨ ਧੰਨ ਹੋ ਗਈ ਹੈ ਕਬੱਡੀ ਵਾਲਿਓ। ਇਹ ਧੰਨ ਧੰਨ ਬਾਈ, ਏਦਾਂ ਇਕੱਠੇ ਨਾ ਹੋਇਆ ਕਰੋ, ਪਿਆਰ ਦੇ ਨਾਲ। ਭਾਈ ਗਰਾਊਂਡ ਵਿਕਾਸ ਗੁੱਜਰ ਸਾਹਿਬ, ਗਰਾਊਂਡ ਦੇ ਵਿੱਚ ਦੋ ਬੰਦੇ ਰੱਖੋ ਆਪਣੇ ਤੇ ਉਧਰੋਂ ਵੀ ਮੈਂ ਕਹਿੰਦਾ ਦਸ਼ਮੇਸ਼ ਕਬੱਡੀ ਕਲੱਬ ਵਾਲਿਆਂ ਨੂੰ ਦੋ ਬੰਦੇ ਰੱਖੋ, ਬਾਕੀ ਪਲੀਜ਼ ਬਾਹਰ ਬਾਹਰ ਹੋ ਜਾਓ, ਬੇਨਤੀ ਹੈ। ਔਰ ਰੇਡ ਕਾਰਨ ਘੁੱਗ ਸ਼ੇਰੀਏ ਦੀ ਆ, ਇੱਕ ਕੰਨੀ ਡੀਸੀ ਆ ਦਲਜੀਤ ਸਿੰਘ ਜੀ। ਬੱਲੇ ਬੱਲੇ ਹੋ ਗਈ ਅੱਜ, ਅੱਜ ਬੱਲੇ ਬੱਲੇ ਹੋ ਗਈ ਤਿੰਨਾਂ ਦੀ ਧਰਤੀ ਤੇ। ਆਹ ਟੱਕਰ ਮਲੀ ਕਮਾਨ, ਪਰ ਆਏ ਓ ਨਹੀਂ ਰੀਸਾਂ ਤੇਰੀਆਂ ਕਰਨ ਕਰਨ ਨਹੀਂ ਰੀਸਾਂ ਤੇਰੀਆਂ। ਬੱਲੇ ਬੱਲੇ ਆ, ਇਹ ਸਾਲ ਦਾ ਲਾਸਟ ਟੂਰਨਾਮੈਂਟ ਆ, ਇਹਨੂੰ ਧੰਨ ਧੰਨ ਹੋ ਗਈ ਹੈ। ਬਾਬਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਬਹੁਤ ਸਾਰਾ ਮਾਨ ਸਨਮਾਨ ਦਲਜੀਤ ਸਿੰਘ ਜੀ, ਸਾਡੇ ਗੁਰੂ ਘਰ ਦੇ ਪ੍ਰਧਾਨ ਸਤਨਾਮ ਸਿੰਘ ਵਿਰਕ ਦੇ ਭਾਈ ਜੀ। ਇਹਨੂੰ ਬੱਲੇ ਬੱਲੇ ਤੇ ਸੁੱਖਾ ਫੇਰ ਰੱਖ ਲਿਆ। ਆਹ ਲਸਾੜੇ ਵਾਲਾ ਨਹੀਂ, ਇਹ ਤਾਂ ਸੇਠੀ ਹੈ, ਇਹ ਤਾਂ ਸੇਠੀ ਹੈ, ਇਹ ਤਾਂ ਸੇਠੀ ਹੈ। ਪਰ ਪੁਆਇੰਟ ਇਸ ਵੇਲੇ ਰਾਜੇ ਵਾਲੀਆ ਸੁੱਖਾ ਸੁੱਖੇ ਤੇ ਨਰਿੰਦਰ ਜੋਗੀ ਜੋਨੀ ਵੱਲੋਂ ਦਸ ਐਰੋ। ਆ ਸਾਡਾ ਵੀਰ ਅਮਰਤ ਸਿੱਧੂ ਥੀਬੇ ਵਾਲਾ, ਉਹ ਟੱਕਰ ਜੋਗੀ ਦੀ ਡੀਸੀ ਨਾਲ। ਪੰਮੇ ਆਰਨੇ ਵੱਲੋਂ ਜੈਪਾਲ ਦੇ ਤਿੰਨ ਜੱਫੇ ਪੰਜਾਹ ਰੁਪਏ ਹੋਣਗੇ। ਪੈਸਾ ਕਿਸੇ ਨੇ ਨਹੀਂ ਫੜਾਇਆ, ਬੁਲਾਈ ਜਾਂਦੇ ਆ, ਪਰ ਜੈਪਾਲ ਬਾਅਦ ਵਿੱਚ ਆਪੇ ਲੈ ਲਈ। ਮੇਰਾ ਵੀਰ, ਪੈਸੇ ਖਿਡਾਰੀਆਂ ਤੱਕ ਪੁੱਜਦੇ ਕਰ ਦਿਓ ਜਿਹੜੇ ਜਿਹੜੇ ਵੀਰ ਨਾਮ ਲਾ ਰਹੇ ਆ। ਬੇਨਤੀ ਆ ਕਿ ਬਾਬਾ ਗੁਰਮੀਤ ਸਿੰਘ ਜੀ, ਕਿਸੇ ਤੋਂ ਨਹੀਂ ਵੱਜਣੀ, ਬੀਨ ਜਿਹੜੀ ਵਜਾਈ ਆ, ਰੋਲ ਤਾਂ ਗਏ ਆ ਪਰ ਚੱਸ ਬੜੀ ਆਈ ਆ। ਆਹ ਚੱਸ ਆ ਰਹੀ ਕਿ ਨਹੀਂ? ਸਾਧਪੁਰੀਆ ਬੁੱਢਾ, ਆਹ ਆਹ ਬੱਲੂ, ਆਹ ਬੁੱਢਾ ਤੇ ਬੱਲੂ ਬੱਲੂ ਕੀ ਕਹਿੰਦਾ ਬੁੱਢੇ? ਰੈਫਰੀ ਦਾ ਫੈਸਲਾ ਆਖਰੀ ਤੇ ਅਟਲ ਹੋਵੇਗਾ, ਰੈਫਰੀ ਦਾ ਫੈਸਲਾ ਆਖਰੀ ਤੇ ਅਟਲ ਹੋਵੇਗਾ। ਇਹ ਪੁਆਇੰਟ ਇਸ ਵੇਲੇ ਜਿਹੜਾ ਰੈਫਰੀ ਨੇ ਦਿੱਤਾ ਜਾਫੀ ਦਾ ਹੋਵੇਗਾ। ਹੈਲੋ, ਸਾਡਾ ਵੀਰ ਸੋਨੀ ਭਾਰਦਵਾਜ, ਜਿਨ੍ਹਾਂ ਵੱਲੋਂ ਹਰ ਜਿੱਤੀ ਹੋਈ ਟੀਮ ਨੂੰ ਸਮਾਰਟ ਵਾਚ, ਰੱਤੂ ਸਟੂਡੀਓ ਤੇ ਡੀਜੇ ਚੰਦੀ ਤੇ ਪਵਨ ਜੱਸਲ ਨੂੰ ਜਿਹੜੀਆਂ ਸਮਾਰਟ ਵਾਚਾਂ ਦਿੱਤੀਆਂ ਜਾਣੀਆਂ। ਸਾਡੇ ਵੀਰ ਇੱਧਰ ਵੱਡਾ ਧੰਨਵਾਦ ਹੈ ਤਾਜ਼ਾ ਮੋਬਾਈਲ, ਜਿਨ੍ਹਾਂ ਵੱਲੋਂ ਵੱਡੇ ਸਹਿਯੋਗ ਹੈ। ਤਾਜ਼ਾ ਮੋਬਾਈਲ, ਤਾਜ਼ਾ ਲੈਬ ਕਲੀਨਿਕ, ਜਿਨ੍ਹਾਂ ਵੱਲੋਂ ਬਹੁਤ ਵੱਡਾ ਸਹਿਯੋਗ ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ। ਆ ਜਾ ਮੇਰੇ ਅੰਦਰ, ਆ ਜਾ ਮੇਰਾ ਭਰਾ। ਹਾਂਜੀ, ਛੱਡੀ ਜਰਾ ਚੱਕ ਕੇ।
ਚੱਲ ਬਈ ਸੁੱਖਿਆ।
ਬਹੁਤ ਸਾਰਾ ਮਾਣ ਹੈ ਸਾਡੇ ਸਨੀ ਪ੍ਰਧਾਨ, ਬਲਜੀਤ ਗ੍ਰੇਟਾ ਤੇ ਜੱਸਾ ਵਿਰਕ, ਜਿਨ੍ਹਾਂ ਵੱਲੋਂ ਮਘਾਰੇ ਦੀ ਕਬੱਡੀ ਕੱਪ ਤੇ ਸੋਨੇ ਦੀਆਂ ਚੈਨਾਂ ਨਾਲ ਜਿਹੜੇ ਬੈਸਟ ਰੇਡਰ ਤੇ ਬੈਸਟ ਜਾਫੀ ਦੇ ਲਈ ਵਿਸ਼ੇਸ਼ ਮਾਨ ਸਨਮਾਨ ਕੀਤੇ ਜਾਣਗੇ। ਬਹੁਤ ਬਹੁਤ ਧੰਨਵਾਦ ਸਾਡੇ ਪ੍ਰਧਾਨ ਸਾਹਿਬ, ਜਿਨ੍ਹਾਂ ਵੱਲੋਂ ਮਘਾਰੇ ਅਗਲੇ ਸਾਲ ਕਬੱਡੀ ਕੱਪ ਤੇ ਜਿਹੜੇ ਵਿਸ਼ੇਸ਼ ਮਾਨ ਸਨਮਾਨ ਦਿੱਤੇ ਜਾਣਗੇ। ਸਾਡਾ ਵੀਰ ਜੱਗੀ, ਆ ਟੱਕਰ ਜੋਗੀ ਤੇ ਮਲਿਕ ਮਾਨ ਦੀ। ਆ ਜੋਗੀ, ਆ ਮਲਿਕ ਮਾਨ ਆਇਆ ਜੋਗੀ, ਇਹ ਮਲਿਕ ਮਾਨ। ਆ ਪੈਂਦੇ ਕਿ ਨਹੀਂ ਭੰਗੜੇ ਕਿ ਨਹੀਂ ਸਾਲਿਓ? ਆ ਪੈਂਦੇ ਆ ਭੰਗੜੇ, ਭੰਗੜੇ ਪੈਣਗੇ, ਐਨੂੰ ਖੜਕਾ ਦੜਕਾ ਹੋਊਗਾ। ਆਏ ਕੋਈ ਨਹੀਂ, ਪਿਆਰ ਦੇ ਨਾਲ ਮਲਿਕ ਮਾਨ, ਪਿਆਰ ਦੇ ਨਾਲ। ਪੰਮੇ ਆਰ ਨੇ ਵੱਲੋਂ ਭਾਈ ਭਾਈ ਡਾਲ ਮੇਰਾ ਵੀਰ ਆ ਛੱਡੀ ਤਾਰ ਭਾਜੀ ਛੱਡਿਓ ਪਲੀਜ਼। ਮੇਰਾ ਭਰਾ ਗਰਾਊਂਡ ਦੇ ਵਿੱਚੋਂ ਬਾਹਰ ਹੋ ਜਾਓ ਕੱਪੜਿਆਂ ਵਾਲੇ, ਬੇਨਤੀ ਹੈ ਪ੍ਰਬੰਧਕ ਵੀਰਾਂ ਵੱਲੋਂ, ਬੇਨਤੀ ਹੈ ਮੇਰਾ ਭਰਾ, ਏਦਾਂ ਨਾ ਕਰੋ। ਗਰਾਊਂਡ ਦੇ ਵਿੱਚ ਵਿਕਾਸ ਗੁੱਜਰ ਜੀ, ਸਾਰੇ ਮੇਰਾ ਵੀਰ ਬਾਹਰ ਕਰ ਦਿਓ ਪਲੀਜ਼, ਸਾਰੇ ਵੀਰਾਂ ਨੂੰ ਬਾਹਰ ਕਰ ਦਿਓ ਗਰਾਊਂਡ ਦੇ ਵਿੱਚੋਂ। ਵੱਡਾ ਧੰਨਵਾਦ ਹੈ ਜਸਵਿੰਦਰ ਸਿੰਘ ਜੀ ਏਜੇ ਟਰੈਵਲ। ਮਲਕ ਮਾਨ ਕਹਿੰਦਾ ਜਿੰਨੇ ਬੰਦੇ ਪਿਆਰ ਕਰਦੇ ਆ, ਮਿਹਰਬਾਨੀ ਆ, ਅੰਦਰ ਨਾ ਆਇਓ। ਕੋਈ ਨਹੀਂ, ਤੁਸੀਂ ਬਾਹਰ ਆਪਣਾ ਇੰਜੋਏ ਕਰੋ। ਬਹੁਤ ਤੁਸੀਂ ਸਾਰੇ ਪਲੇਅਰਾਂ ਨੂੰ ਪਿਆਰ ਕਰਦੇ ਆ, ਅੰਦਰ ਨਾ ਆਓ ਪਲੀਜ਼। ਕਹਿੰਦਾ ਮਨੀਦੀ ਜੀ, ਬੜਾ ਧੰਨਵਾਦ ਹੈ। ਐਨੂੰ ਬੱਲੇ ਬੱਲੇ ਹੋ ਗਈ ਆ। ਆਹ ਹੈਪੀ ਕਹਿੰਦੇ ਫੇਰ ਆ ਗਿਆ ਇੱਕ ਤਗੜੇ ਅੰਕ ਦਾ ਵਾਧਾ ਕਰਕੇ। ਆ ਪੰਜਾਹ ਐਰੋ ਦੇ ਤਿੰਨ ਜੱਫੇ, ਪੰਜਾਹ ਐਰੋ ਦੇ ਤਿੰਨ ਜੱਫੇ ਹੋਣਗੇ ਪੰਮੇ ਆਰਮੇ ਵੱਲੋਂ। ਹਾਂਜੀ ਹਾਂਜੀ, ਇੱਧਰ ਆ ਆ ਗਿਆ ਕਰਨ, ਆ ਗਿਆ ਘੁੱਗ ਸ਼ੋਰ ਵਾਲਾ। ਓਏ ਇਹ ਕਰਨ ਆ ਗਿਆ। ਉਹ ਪਿੱਛੇ ਪਿੱਛੇ ਹੋ ਜਾ, ਬੱਕਰਾ ਆਉਂਦਾ ਜੱਟ। ਆ ਟੱਕਰ ਸ਼ਹਿਰੀ ਗੁੱਜਰ, ਉਹ ਕਰਨ ਤੇ ਸ਼ਹਿਰੀ ਗੁੱਜਰ, ਐਨੂੰ ਬੱਲੇ ਬੱਲੇ ਹੋਈ ਆ। ਉਹ ਗਰੀਸ ਵਾਲਿਓ ਸਵਾਦ ਆਉਂਦਾ ਕਿ ਨਹੀਂ? ਅਥੀਨਾ ਵਾਲਿਓ ਸਵਾਦ ਆਉਂਦਾ ਕਿ ਨਹੀਂ? ਕਰੰਤੋ ਵਾਲੇ ਵੀ ਆਏ ਆ। ਐ ਨੂੰ ਦਲਜੀਤ ਸਿੰਘ ਜੀ, ਬੱਲੇ ਬੱਲੇ ਹੋ ਗਈ ਟਾਵਰਸ ਦੇ ਵਿੱਚ ਅੱਜ। ਅੱਜ ਬਾਬੇ ਦੀ ਕਿਰਪਾ ਹੋ ਗਈ ਆ, ਐਨੂੰ ਧੰਨ ਧੰਨ ਹੋ ਗਈ ਆ ਕਬੱਡੀ ਵਾਲਿਓ, ਇਹ ਧੰਨ ਧੰਨ ਹੋ ਗਈ ਆ। ਆ ਜੈਪਾਲ ਤੇ ਸੁੱਖੇ ਦੀ ਟੱਕਰ। ਹਾਏ ਹਾਏ ਹਾਏ, ਹਲੇ ਹਲੇ ਆਵਾਜ਼ ਚੱਕ ਦੇ ਸੈਂਟੀ, ਕੀ ਹੋ ਗਿਆ? ਚੱਕ ਕੇ ਰੱਖ ਕੰਮ ਥੋੜਾ ਜਿਹਾ।
ਹੈਪੀ ਤੇ ਰਾਮਾ ਰੀਨੀ ਕਬੱਡੀ ਕਲੱਬ। ਹਾਫ ਸਮਾਂ। ਲਓ ਜੀ ਬਾਬਾ ਜੀ, ਆ ਜਾਓ ਫਿਰ ਜਰਾ। ਹਾਫ ਸਮਾਂ, ਆਰਾਮ ਦੇ ਪਲ ਤੇ ਵਾਟਰ ਬ੍ਰੇਕ। ਮਾਰਾਦੋਨਾ ਦਸ਼ਮੇਸ਼ ਕਬੱਡੀ ਕਲੱਬ ਦੇ ਸਾਢੇ ਬਾਰਾਂ ਪੁਆਇੰਟ, ਸ਼ੇਰੇ ਪੰਜਾਬ ਕਬੱਡੀ ਕਲੱਬ ਦੇ ਦਸ, ਢਾਈ ਅੰਕਾਂ ਦਾ ਫਰਕ ਹੈ ਸਿਰਫ। ਕੁਝ ਵੀ ਹੋ ਸਕਦਾ, ਹਜੇ ਤਾਂ ਤੀਰ ਕਮਾਨ 'ਚ ਹੈ। ਕੁਝ ਵੀ ਹੋ ਸਕਦਾ ਕਰਮ, ਹਜੇ ਤਾਂ ਤੀਰ ਕਮਾਨ 'ਚ ਹੈ। ਸਾਡੇ ਪ੍ਰਧਾਨ ਸਾਹਿਬ ਜਿਨ੍ਹਾਂ ਵੱਲੋਂ ਸੋਨੇ ਦੀਆਂ ਮੁੰਦਰੀਆਂ ਆ ਮਗਾਰੇ ਦੇ ਕਬੱਡੀ ਕਲੱਬ ਦੇ ਸੋਨੇ ਦੀਆਂ ਚੈਨਾਂ।
ਹੈਲੋ ਮੇਰੇ ਵੀਰ, ਜਿੰਨੇ ਵੀ ਸਾਡੇ ਭਰਾ ਪਾਕਿਸਤਾਨੀ ਮੇਰੇ ਵੀਰ ਹਨ, ਉਹਨਾਂ ਪ੍ਰਤੀ ਬੇਨਤੀ ਆ, ਤੁਸੀਂ ਸਾਡੇ ਭਰਾ ਹੋ, ਪਰ ਸਹਿਯੋਗ ਦਿਓ। ਪੈਸੇ ਜਿਹਨੇ ਵੀ ਦੇਣੇ ਮੇਰੇ ਵੀਰ ਇੱਧਰ ਆਣ ਕੇ ਦੇ ਦਿਆ ਕਰੋ। ਗਰਾਊਂਡ 'ਚ ਜਾ ਕੇ ਕੋਈ ਪੈਸਾ ਨਾ ਸਿੱਟੇ ਇਹਨਾਂ ਦੇ। ਜਿਹੜੇ ਵੀ ਖਿਡਾਰੀ ਨੂੰ ਪੈਸੇ ਦੇਣੇ ਆ, ਉਹਦਾ ਨਾਂ ਦੇ ਕੇ ਇੱਥੇ ਆਪਣੇ ਪਵਨ ਭਾਜੀ ਕੋ ਆ ਜਾਇਆ ਕਰੋ, ਇੱਥੇ ਆਣ ਕੇ ਉਹਨਾਂ ਨੂੰ ਪੈਸੇ ਦੇ ਕੇ ਜਾਇਆ ਕਰੋ। ਆਪਾਂ ਮੈਚ ਨਾ ਖਰਾਬ ਕਰੀਏ। ਬੜਾ ਆਨੰਦ ਆ ਰਿਹਾ ਸਾਰਿਆਂ ਨੂੰ। ਫਾਈਨਲ ਮੈਚ ਹੈ ਮੇਰੇ।
ਟੱਕਰਾਂਗੇ। ਵੱਡੀ ਸੇਵਾ, ਵੱਡਾ ਧੰਨਵਾਦ ਹੈ ਬਾਬਾ ਗੁਰਮੀਤ ਜੀ। ਆਹ ਕਰਨ ਵਾਸੀ ਤੇ ਜੋਗੀ, ਆਹ ਜੋਗੀ ਤੇ ਮਲਿਕ ਮਾਨ, ਜੋਗੀ ਤੇ ਮਲਿਕ ਮਾਨ, ਜੋਗੀ ਤੇ ਮਲਿਕ ਮਾਨ। ਇਹ ਮਲਿਕ ਮਾਨ ਹੈ, ਇਹ ਮਲਿਕ ਮਾਨ ਹੈ। ਆਏ ਆਪ ਆਤੇ ਭੰਗੜੇ ਮਲਿਕ ਮਾਨ ਨੇ। ਹਲੇ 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 ਇੱਥੇ ਲੱਗ ਗਿਆ ਮੈਨੂੰ ਯਾਰ। ਇਧਰ ਸਾਡਾ ਸੰਨੀ ਪ੍ਰਧਾਨ ਜੱਸਾ ਬਿਰਕ ਤੇ ਬੱਲੀ ਗਰੇਟਾ ਤੇਜੀ ਸਰਾਣਾ ਬਹੁਤ ਸਾਰਾ ਮਾਣ ਪੁੱਜੇ ਕਰਦੇ, ਵੱਡਾ ਧੰਨਵਾਦ ਹੈ। ਆ ਸਾਹਮਣੇ ਮੇਰੇ ਪੰਜਾਬੀ ਵੀਰੋ, ਉਹ ਹੈਪੀ ਆ ਗਿਆ, ਹੈਪੀ ਆ ਗਿਆ, ਇਹ ਹੈਪੀ ਆ ਗਿਆ ਹੈਪੀ। ਫੈਸਲਾ ਰੈਫਰੀ ਦਾ ਹੋਵੇਗਾ ਹੈਪੀ ਬਾਈ, ਫੈਸਲਾ ਰੈਫਰੀ ਦਾ ਹੋਵੇਗਾ, ਆਖਰੀ ਅਟਲ ਹੋਵੇਗਾ ਜਿਹਦੇ ਵੱਲ ਇਸ਼ਾਰਾ ਹੋਵੇਗਾ। ਪਲੀਜ਼, ਜੋ ਰੈਫਰੀ ਦਾ ਫੈਸਲਾ ਉਹ ਆਖਰੀ ਤੇ ਅਟਲ ਹੋਵੇਗਾ। ਪਲੀਜ਼ ਰੌਲਾ ਨਹੀਂ। ਬਹੁਤ ਬਹੁਤ ਧੰਨਵਾਦ ਹਰਮਿੰਦਰ ਮਿੱਚੋ ਜੀ, ਜਸਵਿੰਦਰ ਸਿੰਘ ਜੀ, ਸੋਢੀ ਭਾਜੀ ਸਕਾਲਾ ਦੇ ਬਹੁਤ, ਕੁਲਵਿੰਦਰ ਸਿੰਘ ਕਿੰਨਾ ਮੁਨੀ ਦੀ, ਗੁਰਵਿੰਦਰ ਸਿੰਘ ਸੰਧੂ, ਬਿੰਦਾ ਢਿੱਲੋਂ, ਜਸਵਿੰਦਰ ਸਿੰਘ ਜੀ, ਜਗਤਾਰ ਸਿੰਘ, ਕੁਲਦੀਪ ਸਿੰਘ, ਰਾਜਾ ਭਾਜੀ ਕਰੰਤ ਵਾਲੇ ਕਰਨ ਜਿਹੜੇ ਜਸਕਰਨ ਸਾਡਾ ਵੀਰ ਸਤਨਾਮ ਸਿੰਘ ਵਿਰਕ, ਜਿਨ੍ਹਾਂ ਦਾ ਵੱਡਾ ਕਾਰੋਬਾਰ ਹੈ। ਆਹ ਸਾਹਮਣੇ ਮੇਰੇ ਪੰਜਾਬੀ ਵੀਰੋ, ਸਾਹਮਣੇ ਇਸ ਵੇਲੇ ਕਰਨ ਆ ਗਿਆ ਘੁਗਸ਼ੇਰੀਆ, ਪਰ ਪੁਆਇੰਟ ਇਸ ਵੇਲੇ ਕਰਨ ਆਪਣੀ ਟੀਮ ਦੇ ਲਈ ਜੋੜ ਰਿਹਾ ਹੈ।
ਪਿੱਛੇ ਹੋ ਜਾਓ, ਪਿੱਛੇ ਪਿੱਛੇ ਹਟ ਜਾਓ। ਉਹ ਸੁੱਖਾ ਆ ਗਿਆ ਰਾਜੇ ਵਾਲੀਆ, ਉਹ ਰਾਜੇ ਵਾਲੀਆ ਸੁੱਖਾ ਆ ਗਿਆ। ਲੈਣ ਦੇਖ ਕੇ ਸ਼ੀਰੇ ਮਗਰ ਲੈਣ ਦੇਖ। ਆਏ ਆਹ ਲਸਾੜੇ ਵਾਲਾ, ਲਸਾੜੇ ਵਾਲਾ, ਲਸਾੜੇ ਵਾਲਾ, ਲਸਾੜੇ ਵਾਲਾ। ਪਰ ਆਏ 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 ਓ ਨਹੀਂ ਰੀਸਾਂ ਤੇਰੀਆਂ ਸੁੱਖਿਆ, ਨਹੀਂ ਰੀਸਾਂ ਤੇਰੀਆਂ ਸੁੱਖਿਆ, ਨਹੀਂ ਰੀਸਾਂ ਤੇਰੀਆਂ। ਹਾਂ ਬਈ, ਹਾਂਜੀ ਦੋਸਤੋ, ਕੀ ਹਾਲ ਚਾਲ ਜੇ? ਵਧੀਆ। ਹੈਰੋ ਹੈਪੀ ਬਾਜੀ। ਹਰ ਇੱਕ ਜੱਫਾ ਹੈਪੀ ਚਾਲ ਮਾਫ ਨਾਲ ਕਹਿੰਦਾ ਪੰਜਾਹ ਦਾ ਹੋਵੇਗਾ। ਜੈਪਾਲ ਦਾ ਹਰ ਇੱਕ ਜੱਫਾ ਪੰਜਾਹ ਦਾ ਜੈਪਾਲ ਹੋਵੇਗਾ ਤੇਰਾ। ਹੈਪੀ ਭਾਜੀ ਐਲਾਨ ਕਰਾਉਂਦੇ ਨੇ, ਆ ਜੱਫਾ ਲਾ ਤੇ ਪੰਜਾਹ ਪੰਜਾਹ ਇਕੱਠੇ ਕਰਕੇ ਜੇਬ ਦੇ ਵਿੱਚ ਪਾ ਤੇ ਫਿਰ ਲੋੜ ਬਹੁਤ ਹੈ। ਆਹ ਸਾਹਮਣੇ ਆਹ ਰੇਲ ਮੇਰੇ ਪੰਜਾਬੀ ਵੀਰੋ ਹੈਪੀ ਦੀ ਹੈ ਤੇ ਜੱਫਾ ਜੈਪਾਲ ਲਾਊ ਕਿ ਨਹੀਂ? ਜੱਫਾ ਜੈਪਾਲ ਲਾਊ ਕਿ ਨਹੀਂ? ਇਹ ਜੈਪਾਲ ਲਾਊ ਕਿ ਨਹੀਂ ਜੱਫਾ? ਓਏ ਹੋਏ। ਹਾਂਜੀ ਟਾਵਰਸ ਵਾਲੇ ਸਵਾਦ ਆਇਆ ਕਿ ਨਹੀਂ? ਪੂਰਾ ਐਨੂੰ ਪੂਰਾ ਬੱਲੇ ਬੱਲੇ ਕਰਾਤੀ ਹੈ। ਮੁਬਾਰਕਬਾਦ ਹੈ ਸਾਰੀ ਕਲਗੀਧਰ ਸਪੋਰਟਸ ਕਬੱਡੀ ਕਲੱਬ ਦੀ ਟੀਮ ਨੂੰ। ਰਾਜੂ ਚਾਲ ਦਸ ਹਜ਼ਾਰ ਕਿਹਦੇ ਲਈ? ਰਾਜੇ ਲਈ, ਰਾਜੂ ਲਈ। ਹਾਂ, ਆ ਸਾਹਮਣੇ ਟੱਕਰ ਚਿੱਟੀ ਵਾਲੇ ਪਿੰਦਰ ਦੇ ਨਾਲ ਮਲਿਕ ਮਾਨ ਦੀ ਹੋ ਗਈ ਹੈ ਮੇਰੇ ਵੀਰੋ। ਰਾਮਾ ਤੇ ਹੈਪੀ ਰੀਨੀ ਵਾਲੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਜੱਫਿਆ ਜੈਪਾਲ ਜੱਫਾ ਲਾਊਗਾ। ਅਮਰਜੀਤ ਕਹਿੰਦਾ ਪੰਜਾਹ ਦਾ ਹੋਵੇਗਾ। ਅਮਰਜੀਤ ਸਿੰਘ ਜੀ ਮਨੀਰੀ ਤੋਂ। ਹੈਪੀ ਚਾਰ ਕਹਿੰਦਾ ਪੰਜਾਹ ਦਾ ਜੱਫਾ ਆ ਜੈਪਾਲ ਸੌ ਯਾਰ ਤੈਨੂੰ ਨਗਦ ਦੇ ਦੇਣਾ, ਨਗਦ ਰਾਸ਼ੀ ਦੇ ਨਾਲ ਸਨਮਾਨ ਹੋ ਜਾਣਾ। ਆਹ ਸਾਹਮਣੇ ਰਾਜੇ ਵਾਲੀ ਸੁੱਖਾ ਆ ਗਿਆ। ਆਹ ਰਾਜੇ ਵਾਲੀ ਸੁੱਖੇ ਦੀ ਰੇਡ ਤੇ ਹੈਪੀ ਦੇ ਲਈ ਦਸ ਹਜ਼ਾਰ ਰਾਜੇ ਭੇਜ ਦੇ ਕਰ ਦਿਓ। ਆਹ ਸਾਹਮਣੇ ਟੱਕਰ ਟੱਕਰ ਮੇਰੇ ਵੀਰੋ, ਇੱਧਰ ਆ ਜਾਓ ਮੇਰਾ ਭਰਾ। ਆਹ ਰਾਜੇ ਵਾਲੀ ਸੁੱਖਾ ਪੁਆਇੰਟ ਇਸ ਵੇਲੇ ਸੁੱਖੇ ਰਾਜੇ ਵਾਲੀ ਸੇਠੀ ਦੇ ਦੋ ਜੱਫੇ ਸਨੀ ਪ੍ਰਧਾਨ ਬਲਜੀਤ ਗਰੇਟਾ ਤੇ ਜੱਸਾ ਵੀਰ ਕਹਿੰਦਾ ਪਿਆਰ ਉਹਦੇ ਹੋਣਗੇ ਸੇਠੀ ਮਨਸੂਰਪੁਰ ਵਾਲੇ ਦੇ, ਸੇਠੀ ਮੁਲਤਾਨੀ ਦੇ। ਜੈਪਾਲ ਤੇਰਾ ਹਰ ਇੱਕ ਜੱਫਾ ਪਿਆਰ ਉਹਦਾ ਹੋਵੇਗਾ। ਬਹੁਤ ਬਹੁਤ ਧੰਨਵਾਦ। ਆ ਸਾਹਮਣੇ ਕਰਨ ਆ ਮੇਰੇ ਪੰਜਾਬੀ ਵੀਰ ਘੁੱਗ ਸ਼ੋਰ ਵਾਲਾ, ਆ ਕਰਨ ਦੀ ਟੱਕਰ। ਆ ਪੁਆਇੰਟ ਇਸ ਵੇਲੇ ਸੁਭਾਸ਼ ਬੱਲੂ ਜੀ ਕਹਿੰਦੇ ਜਿਹੜਾ ਕਰਨ ਦਾ ਘੁੱਗ ਸ਼ੋਰ ਵਾਲੇ ਕਰਨ ਦਾ ਇਟਲੀ ਵਾਲੇ ਅਰਵਿੰਦ ਦਾ ਹੈ। ਬਾਕੀ ਬੇਨਤੀ ਗਰਾਊਂਡ ਕਲੀਅਰ ਕਰ ਦਿਓ। ਆ ਸਾਹਮਣੇ ਆ ਕੌਣ ਆ ਗਿਆ? ਇਹ ਬਲੇਰਾ ਵਾਲਾ ਹੈਪੀ ਆ ਗਿਆ ਮੇਰੇ ਵੀਰੋ, ਇਹ ਸਪੇਨ ਵਾਲਾ ਹੈਪੀ ਆ ਗਿਆ। ਔਰ ਇਹਦਾ ਸੁੱਖਿਆ ਸੁੱਖਾ ਸੁੱਖਾ ਪੱਠਾ ਦੇ ਐਨੂੰ ਬੱਲੇ ਬੱਲੇ ਹੋ ਰਹੀ ਕਿ ਨਹੀਂ? ਇਹ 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 ਆ।
ਭਾਈ ਗਰਾਊਂਡ ਤੁਸੀਂ ਬਾਈ ਬਾਹਰ ਮੇਰਾ ਵੀ ਆਨੰਦ ਲਓ, ਰੈਫਰੀ ਹੈਗੇ ਆ, ਮੇਰਾ ਭਰਾ ਰੈਫਰੀ ਹੈਗੇ ਆ, ਤੁਸੀਂ ਟੈਨਸ਼ਨ ਨਾ ਲਓ। ਆਹ ਸਾਹਮਣੇ ਆਹ ਘੁੱਗਸ਼ੇਰੀਆ ਕਰ ਟੱਕਰ, ਟੱਕਰ ਕਿਹਦੇ ਨਾਲ ਹੋਈ ਹੈ? ਸੁਭਾਸ਼ ਬੱਲੂ ਜੀ ਦੱਸਣਗੇ ਫੈਸਲਾ ਕਿਹਦਾ ਹੈ। ਸੁਭਾਸ਼ ਬੱਲੂ ਜੀ ਪਲੀਜ਼। ਕੋਈ ਨਹੀਂ ਕਰਨ ਭਾਜੀ, ਆ ਜਾਓ ਮੇਰਾ ਭਰਾ, ਆ ਜਾਓ। ਜਿਹਦਾ ਫੈਸਲਾ ਰੈਫਰੀ ਦਾ ਹੋਇਆ ਉਹ ਆਪਾਂ ਸਾਰਿਆਂ ਨੇ ਮੰਨਣਾ। ਇਹਨੂੰ ਬੱਲੇ ਬੱਲੇ ਸਾਡੇ ਵੀ ਚੱਕਰ ਸਨ ਆਜ਼ਾਦ ਮੁਹੰਮਦ ਜੀ ਸਾਡੇ ਵੀਰ ਔਰ ਸੋਨੀ ਭਾਰਦਵਾਜ ਵੱਲੋਂ ਕਹਿੰਦੇ ਹਰ ਇੱਕ ਜੇਤੂ ਟੀਮ ਨੂੰ ਘੜੀ ਦੇ ਨਾਲ ਬਾਜ ਦੇ ਨਾਲ ਸਨਮਾਨ ਕਰਨਾ। ਡੀਜੇ ਚੰਦੀ, ਪਵਨ ਜੱਸਲ ਤੇ ਰਤੂ ਸਟੂਡੀਓ, ਇਹਨਾਂ ਨੂੰ ਸਮਾਨ ਬਾਜ ਨਾਲ ਜਿਹੜਾ ਸਨਮਾਨ ਕੀਤਾ ਜਾਵੇਗਾ। ਆਹ ਸਾਹਮਣੇ ਰਾਜੇ ਵਾਲੀਆ ਸੁੱਖਾ ਓਏ ਆ ਗਿਆ। ਜੈਪਾਲ ਇੱਕ ਜੱਫਾ ਲਾ ਦੇ ਤਾਂ ਧੰਨ ਧੰਨ ਹੋ ਜਾਊਗੀ, ਸਵਾਦ ਆਊਗਾ। ਜੱਫਾ ਲੱਗ ਗਿਆ ਤਾਂ ਐਨੂੰ ਖੜਕਾ ਦੜਕਾ ਪੂਰਾ ਹੋਊਗਾ।
ਹੁਣ ਲੈ ਜਾਣੀ ਹੁਣ ਲੈ ਗਏ ਉਹ।
ਭਾਈ ਭਰਾਵਾਂ ਨੂੰ ਬੇਨਤੀ ਹੈ ਮੇਰਾ ਵੀਰ, ਜਿਹੜੇ ਮੈਚ ਦੇਖਦੇ ਪਲੀਜ਼ ਕੋਈ ਨਹੀਂ ਮੇਰਾ ਵੀਰ, ਰੈਫਰੀ ਹੈਗੇ ਆ।
ਹੁਣ ਬਹੁਤ ਨੰਬਰ ਲੈ ਕੇ ਲਗਾਤਾਰ।
ਇਹਨੂੰ ਬੱਲੇ ਬੱਲੇ ਹੋ ਗਈ ਆ। ਜੋਗੀ, ਆ ਜੋਗੀ ਦੀ ਟੱਕਰ ਹੋ ਗਈ ਗਰੀਸੀ ਉਹ ਡੀਸੀ ਗੁਰੂ ਦੇ ਨਾਲ। ਉਹ ਜੋਗੀ ਤੇ ਡੀਸੀ, ਡੀਸੀ ਤੇ ਜੋਗੀ। ਆਏ ਏ ਆਏ ਆ ਕਿਤੇ ਘਰ ਆਏ ਏ ਬਣ ਜਰਾ ਬਿੱਲੀ, ਬਣ ਜਰਾ ਸ਼ੇਰ ਜੋਗੀ, ਇੱਕ ਵਾਰੀ ਭੰਗੜਾ ਬਾਲੇ ਬਣਿਆ। ਆਏ ਜੋਗੀ ਹੈ, ਜੋਗੀ ਹੈ। ਇਹਨੂੰ ਸਾਡਾ ਵੀਰ ਸੱਟ ਲੱਗੀ ਹੈ, ਪ੍ਰਮਾਤਮਾ ਮਿਹਰ ਕਰੇ, ਬੜਾ ਟੌਪ ਦਾ ਖਿਡਾਰੀ ਹੈ ਟੰਡੋ ਵਾਲੀ ਹੈ ਇਹਨੂੰ। ਆਹ ਸਾਹਮਣੇ ਕੌਣ ਆ ਗਿਆ? ਜੱਫਾ ਜੈਪਾਲ ਨੂੰ ਦਲਜੀਤ ਸਿੰਘ ਜੀ ਕਹਿੰਦੇ ਪੰਜਾਹ ਐਰੋ ਤੇਰੇ ਲਈ ਹੋਰ ਹੋਵੇ ਜੈਪਾਲ, ਪੰਜਾਹ ਐਰੋ ਦਾ ਜੱਫਾ ਹੋਵੇਗਾ ਤੇਰੇ, ਇੱਕ ਜੱਫਾ ਡੇਢ ਸੌ ਐਰੋ ਦਾ ਹੈ, ਡੇਢ ਸੌ ਐਰੋ ਦਾ ਜੱਫਾ ਹੋਵੇਗਾ, ਡੇਢ ਸੌ ਐਰੋ ਦਾ ਜੱਫਾ ਹੋ ਗਿਆ, ਡੇਢ ਸੌ ਐਰੋ ਦਾ ਜੱਫਾ ਹੋ ਗਿਆ। ਔਰ ਡੇਢ ਸੌ ਐਰੋ ਦਾ ਜੱਫਾ ਆਇਆ। ਦੇਖਦੇ ਆਏ ਆ ਆ ਆ ਆ ਆ ਆ ਆ। ਪੁੱਜਦੇ ਕਰਦੇ ਮੇਰਾ ਭਰਾ ਸੁੱਖੇ ਰਾਜੇ ਵਾਲੇ ਦੇ ਪੰਜ ਹਜ਼ਾਰ ਹੋਏ ਆ। ਉੱਥੇ ਮੇਰਾ ਭਰਾ ਫੜਾਇਆ ਕਿਸੇ ਨੂੰ, ਉੱਥੇ ਫੜਾ ਦੀ ਬਾਅਦ ਚ ਆਹ ਲੈ ਲੈ ਫੜਾ ਦੇ। ਆਹ ਸਾਹਮਣੇ ਮੇਰੇ ਵੀਰੋ ਆਹ ਰੇਡ ਕਰਨ ਆ ਗਿਆ ਘੁੱਗਸ਼ੇਰ ਵਾਲਾ ਕਰਨ, ਆਹ ਕਰਨ ਦੀ ਰੇਡ ਆ। ਸ਼ਾਮਾਂ ਪਈਆਂ ਤੇ ਸ਼ਾਮ। ਆਹ ਟੱਕਰ, ਆਹ ਟੱਕਰ, ਆਹ ਟੱਕਰ ਕਿਹਦੇ ਨਾਲ ਹੋ ਗਈ ਆ? ਓਏ ਆਏ, ਆਹ ਕਰਨ ਨਹੀਂ ਰੀਸਾਂ ਤੇਰੀਆਂ। ਹਾਂ ਉਹ ਤਾੜੀਆਂ ਮਾਰਦੇ ਇੱਕ ਵਾਰੀ ਗਰੀਸ ਵਾਲਿਓ। ਆਹ ਟਾਵਰਸ ਵਾਲਿਆਂ ਨੇ ਬੱਲੇ ਬੱਲੇ ਕਰਾਤੀ ਹੈ। ਕਰਨ ਘੁੱਗਸ਼ੇਰ ਉਹਦੇ ਲਈ ਦਸ ਐਰੋ ਆਏ ਆ ਪੱਠੇ ਪੱਡੇ ਵੱਲੋਂ ਮੇਰਾ ਵੀਰ ਮੈਚ ਤੋਂ ਬਾਅਦ ਫੜ ਲਈ ਜਾਂ ਫੜ ਲਾ। ਕਰਨ ਘੁੱਗਸ਼ੇਰ ਦੇ ਲਈ ਦਸ ਐਰੋ ਆਏ ਆ, ਬਹੁਤ ਬਹੁਤ ਧੰਨਵਾਦ ਹੈ। ਆਹ ਸਾਹਮਣੇ ਆ ਗਿਆ ਮੇਰੇ ਵੀਰੋ ਹੈਪੀ ਆ ਗਿਆ ਸਪੇਨ ਵਾਲਾ। ਆਹ ਈਲੂ ਕਾ ਮਤਲਬ ਆਈ ਲਵ you, ਪਿੱਛੇ ਪਿੱਛੇ ਹੋ ਜਾ। ਆਹ ਟੱਕਰ ਸੋਨੀ ਪੰਡਤ ਦੇ ਨਾਲ ਦੇ ਪੁਆਇੰਟ ਇਸ ਵੇਲੇ। ਸ਼ੀਰਾ ਕਹਿੰਦਾ, ਸ਼ੀਰਾ ਕਹਿੰਦਾ ਪੁਆਇੰਟ ਇਸ ਵੇਲੇ।
ਇਹ ਜੋਗੀ ਆ ਗਿਆ, ਜੋਗੀ ਆ ਗਿਆ ਮੇਰੇ ਪੰਜਾਬੀ ਵੀਡੀਓ। ਕਲਗੀਧਰ ਸਪੋਰਟਸ ਕਲੱਬ ਗੁਰੂ ਘਰ ਪ੍ਰਧਾਨ ਦਲਜੀਤ ਸਿੰਘ ਜੀਤਾ ਜੀ, ਬੱਲੇ ਬੱਲੇ ਹੋ ਗਈ ਹੈ। ਮੁਬਾਰਕਬਾਦ ਹੈ ਸਾਰੀ ਪ੍ਰਬੰਧਕ ਕਮੇਟੀ ਨੂੰ। ਆਹ ਟੱਕਰ ਜੋਗੀ, ਜੋਗੀ ਤੇ ਮਲਿਕ ਮਾਨ ਦੀ, ਜੋਗੀ ਤੇ ਮਲਿਕ ਮਾਨ ਦੀ ਟੱਕਰ। ਆਏ ਓਏ ਓ ਪਰੇ ਹੋ ਜਾ। ਇਹ ਆ ਕਹਿੰਦੇ ਇਹ ਇਹ ਆਏ ਉਹ ਪੈਂਦੇ ਕਿ ਨਹੀਂ ਭੰਗੜੇ ਟਾਵਰਸ ਵਾਲਿਓ? ਆਨੂੰ ਜੈਪਾਲ ਡੇਢ ਸੌ ਯੂਰੋ ਦਾ ਇੱਕ ਜੱਫਾ ਤੇਰਾ, ਡੇਢ ਸੌ ਯੂਰੋ ਦਾ ਜੱਫਾ ਆ। ਜੇ ਜੱਫਾ ਲੱਗ ਗਿਆ ਤੇ ਬੱਲੇ ਬੱਲੇ ਹੋ ਜੂ। ਆ ਨਹੀਂ ਤਾਂ ਹਿੰਦਾ ਦਾ ਫਿਰ ਹੈਗਾ ਹੀ ਆ, ਹਿੰਦਾ ਭਾਣੋ ਲੱਗੇ ਵਾਲਾ, ਹਿੰਦਾ ਤੇ ਹੈਪੀ ਆ, ਹਿੰਦਾ ਤੇ ਹੈਪੀ ਆ। ਕਾਲੇ ਕੀ ਬਣ ਗਿਆ ਓਏ? ਆ ਕੀ ਹੋਇਆ ਓਏ? ਆ ਕੀ ਹੋਇਆ? ਆ ਕੀ ਹੋਇਆ? ਆ ਖਜ਼ਾਨਚੀ ਗੁਰੂ ਘਰ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਖਜ਼ਾਨਚੀ ਗੁਰੂ ਘਰ ਤੋਂ ਬੇਨਤੀ ਹੈ ਕਿ ਗੁਰੂ ਘਰ ਲੰਗਰ ਵੀ ਚੱਲਦਾ, ਸਾਰੀ ਸੰਗਤ ਨੇ ਲੰਗਰ ਛਕ ਕੇ ਜਾਣਾ। ਗੁਰੂ ਘਰ ਦੇ ਵੱਡੇ ਪ੍ਰਬੰਧ ਕੀਤੇ ਆ ਸਾਰੇ ਗਰੀਸ ਵਾਲਿਆਂ ਦੇ ਲਈ। ਆਹ ਨੂੰ ਬੱਲੇ ਬੱਲੇ ਹੋ ਗਈ। ਆਹ ਪੁਆਇੰਟ ਜਿਹੜਾ ਜਾਫੀ ਦਾ ਹੈ। ਛੇ ਤਰੀਕ ਛੇ ਅਕਤੂਬਰ ਨੂੰ ਰੂਪੀ ਵਿਖੇ ਨਗਰ ਕੀਰਤਨ ਸਜਾਏ ਜਾਣਗੇ। ਸੰਗਤ ਨੂੰ ਬੇਨਤੀ ਹੈ ਕਿ ਉੱਥੇ ਵੀ ਜ਼ਰੂਰ ਪੁੱਜਿਓ। ਇੱਥੇ ਸਾਡੇ ਵੀਰ ਸਨੀ ਪ੍ਰਧਾਨ, ਕੇਜੀ ਸਰਾਣਾ, ਬੱਲੀ ਗਰੇਟਾ ਔਰ ਸਨੀ ਪ੍ਰਧਾਨ ਤੇ ਜੱਸਾ ਵਿਰਕ, ਇਹਨਾਂ ਵੱਲੋਂ ਵੱਡੇ ਮਾਣ ਆਏ ਆ। ਬਹੁਤ ਬਹੁਤ ਧੰਨਵਾਦ ਹੈ ਸਨੀ ਪ੍ਰਧਾਨ ਤੇ ਜੇਜੀ ਸਰਾਣਾ, ਜੱਸਾ ਵਿਰਕ, ਜਿਨ੍ਹਾਂ ਵੱਲੋਂ ਮੁਗਾਰੇ ਦੀ ਧਰਤੀ ਤੇ ਸੋਨੇ ਦੀਆਂ ਚੈਨਾਂ ਬੈਸਟ ਤੇ ਬੈਸਟ ਚਾਬੀ ਦਿੱਤੀਆਂ ਜਾਣਗੀਆਂ। ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਆਹ ਸਾਹਮਣੇ ਆਹ ਚਿੱਟੀ ਵਾਲਾ ਆ ਗਿਆ, ਆਹ ਚਿੱਟੀ ਵਾਲਾ ਆ ਗਿਆ। ਪਿੰਦਰਾ ਨਹੀਂ ਰੀਸਾਂ ਤੇਰੀਆਂ, ਪਿੰਦਰ ਛਾ ਗਿਆ। ਬੇਨਤੀ ਹੈ ਕਿ ਸੇਵਾਦਾਰ ਜਿਹੜੇ ਇੱਥੇ ਆਏ ਆ, ਉਹਨਾਂ ਨੂੰ ਬੇਨਤੀ ਗੁਰੂ ਘਰ ਚਲੇ ਜਾਓ। ਆਪਾਂ ਜਿਹੜੇ ਲੰਗਰ ਦੇ ਜਿਹੜੇ ਪ੍ਰਸਾਦੇ ਬਣਾਉਣੇ ਆ। ਜੁੱਪੇ ਜੱਫਿਆ ਤੇਰਾ ਦੋ ਸੌ ਯੂਰੋ ਦਾ ਜੱਫਾ ਹੋ ਗਿਆ ਜੈਪਾਲ। ਉਹ ਦੋ ਸੌ ਯੂਰੋ ਦਾ ਜੱਫਾ ਹੋ ਗਿਆ। ਜੇ ਸੁੱਖੇ ਨੂੰ ਜੱਫਾ ਲਾ ਦਵੇ। ਇਹ ਆਏ ਲੱਗ ਗਿਆ, ਹਾਂ ਲੱਗ ਗਿਆ ਕਿ ਨਹੀਂ? ਲੱਗ ਗਿਆ ਕਿ ਨਹੀਂ? ਪੁਆਇੰਟ ਕਿਹਦਾ? ਕਿਹਦਾ ਪੁਆਇੰਟ ਆ? ਇੱਕ ਮਿੰਟ, ਰੌਲਾ ਨਹੀਂ। ਪੁਆਇੰਟ ਰੇਡਰ ਦਾ, ਪੁਆਇੰਟ ਰੇਡਰ ਦਾ ਬਾਬਾ ਜੀ। ਸਹੀ ਆ, ਸਹੀ ਆ, ਸਹੀ ਆ ਮੇਰਾ ਵੀਰ। ਪੁਆਇੰਟ ਰੇਡਰ ਦਾ। ਸ਼ੁਰੂ ਕਰੋ, ਇੱਥੇ ਰੱਖ ਯਾਰ। ਸੁੱਖੇ ਦੀ ਅਗਲੀ ਰੇਡ ਵੀਹ ਯੂਰੋ ਦੀ ਹੋਵੇਗੀ। ਡੀਜੇ ਚੰਦੀ ਸੈਟੀ ਭਾਈ ਰਾਜੂ ਚਾਹਲ ਵੱਲੋਂ, ਰਾਜੂ ਚਾਹਲ ਵੱਲੋਂ ਸੁੱਖੇ ਦੀ ਰੇਡ ਵੀਹ ਯੂਰੋ ਦੀ ਹੋਵੇਗੀ। ਤਾਂ ਕਰ ਆ ਗਿਆ ਗੁੰਗਸ਼ਰੀਆ ਨਾਮ ਤੇ ਪੈਸਾ। ਰਾਜੂ ਚਾਹਲ ਕਹਿੰਦਾ ਪਵਨ ਨੂੰ ਪੁੱਜਦਾ ਕਰਨਾ, ਪਤਾ ਨਹੀਂ ਕਦੋਂ, ਜਦੋਂ ਵੀ ਮਿਲਿਆ ਅਗਲੇ ਸਾਲ। ਹਾਂ, ਬਹੁਤ ਬਹੁਤ ਧੰਨਵਾਦ ਰਾਜੂ ਚਾਹਲ। ਔਰ ਰਾਤ ਕਰ ਰਾਏ ਆ ਦੇਖ ਬੱਲੇ ਬੱਲੇ ਹੋਈ ਹੈ। ਜੈਪਾਲ ਦੋ ਸੌ ਰੁਪਏ ਦਾ ਜੱਫਾ ਆ ਤੇਰਾ, ਇੱਕ ਜੱਫਾ ਦੋ ਸੌ ਰੁਪਏ ਦਾ। ਬੱਲੇ ਬੱਲੇ ਹੋ ਜੂ। ਵੀਹ ਜ਼ੀਰੋ ਰਾਜੂ ਚਾਹਲ ਦੇ ਵਿੱਚ ਤੇ ਜਾਣਗੇ। ਵੀਹ ਜ਼ੀਰੋ ਰਾਜੇ ਸੁੱਖੇ ਵੱਲੋਂ ਆ। ਦਲਜੀਤ ਸਿੰਘ ਪ੍ਰਧਾਨ, ਹੈਪੀ ਚਾਹਲ ਔਰ ਸੁੱਖੇ ਰਾਜੇ ਵਾਲੇ ਤੇਰੀ ਵੀਹ ਹਜ਼ਾਰ ਰਾਜੂ ਚਾਹਲ ਵੱਲੋਂ, ਟੋਨੀ ਪ੍ਰਧਾਨ ਹੈਪੀ ਚਾਹਲ, ਦਲਜੀਤ ਸਿੰਘ ਔਰ ਅਮਰਜੀਤ ਮਨੀਦੀ, ਇਹਨਾਂ ਵੱਲੋਂ ਪੰਜਾਹ ਦਾ ਜੱਫਾ ਆ ਗਿਆ। ਬਾਬਾ ਜੀ ਜੱਫਾ ਲੱਗ ਗਿਆ।
ਜਿੱਤ ਗਏ, ਜਿੱਤ ਗਏ, ਅੱਧਾ ਪੁਆਇੰਟ ਤੇ ਜਿੱਤ ਗਏ।
ਹਾਂਜੀ, ਮੈਚ ਸਮਾਪਤ।
ਕੌਣ ਜਿੱਤਿਆ? ਆ ਜਿੱਤ ਗਏ।
ਮਾਰਾਥਨ।
ਹਲੇ ਆ ਜਾਓ। ਇੱਕ ਮਿੰਟ, ਇੱਕ ਇੱਕ ਮਿੰਟ, ਬੇਨਤੀ ਹੈ, ਇਹ ਸੇਵਾਦਾਰ ਗੁਰੂ ਘਰ ਚੱਲ ਜਾਣਾ। ਇੱਧਰ ਲੋ ਜੀ, ਅੱਜ ਦੇ ਇਸ ਕਬੱਡੀ ਕੱਪ ਦੀ ਜੇਤੂ ਟੀਮ ਮਾਰਾਥੋਨਾ ਦਸ਼ਮੇਸ਼ ਕਬੱਡੀ ਕਲੱਬ, ਸਾਢੇ ਪੱਚੀ ਪੁਆਇੰਟ ਤੇ ਸ਼ੇਰੇ ਪੰਜਾਬ ਅਧੀਨਾ ਦੇ ਤੇਈ ਪੁਆਇੰਟ ਹੈ। ਦੋ ਢਾਈ ਪੁਆਇੰਟਾਂ ਨਾਲ ਫਰਕ ਪਿਆ। ਐਨੂੰ ਬੱਲੇ ਬੱਲੇ ਹੋ ਗਈ ਆ, ਐਨੂੰ ਧੰਨਤਾ ਹੋ ਗਈ ਆ ਜੀ। ਅੱਜ ਦੇ ਇਸ ਕਬੱਡੀ ਕੱਪ ਦੇ ਬੈਸਟ ਰੇਡਰ।
ਧੰਨਵਾਦ।